1984 ਚ ਕਾਂਗਰਸ ਵੱਲੋਂ ਜਿਹੜੀ ਸਪੌਂਸਰ ਸਿੱਖ ਕਤਲੇਆਮ ਹੋਇਆ ਸੀ ਉਹਦੇ ਇੱਕ ਅਹਿਮ ਦੋਸ਼ੀ ਸੱਜਣ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਇਆ ਹੈ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿਹੜੇ ਜੁਡੀਸ਼ੀਅਲ ਸਿਸਟਮ ਹੈ ਸਾਡੀ ਅਦਾਲਤ ਦਾ ਧੰਨਵਾਦ ਕਰਦਾ ਹਾਂ ਬਹੁਤ ਹੀ ਧੀਰ ਨਾਲ ਇਨਸਾਫ ਮਿਲਣ ਜਾ ਰਿਹਾ ਹੈ ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਆ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ ਮੇਕ ਇਨ ਅਲਟੀਮੇਟਲੀ ਕੁਛ ਕੁਛ ਨਾ ਕੁਛ ਇਨਸਾਫ ਜ਼ਰੂਰ ਹੁੰਦਾ ਨਜ਼ਰ ਆ ਰਿਹਾ ਹੈ। ਤੋਂ ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਹੈ ਜੁਡੀਸ਼ੀਅਨ ਸਿਸਟਮ ਦਾ ਧੰਨਵਾਦ ਕਰਦਾ ਹੈ। ਉੱਥੇ ਉਮੀਦ ਕਰਦਾ ਹੈ ਕਿ ਜਿਹੜੇ ਹੋਰ ਵੀ ਦੋਸ਼ੀ ਹੈ। ਸਿੱਕ ਕਤਲੇਆਮ ਦੇ ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਹੈ ਉਹਨਾਂ ਨੂੰ ਵੀ ਵੱਧ ਤੋਂ ਵੱਧ ਸਜ਼ਾ ਹੋਊਗੀ ਔਰ ਸੱਜਣ ਕੁਮਾਰ ਨੂੰ ਵੀ ਸਾਡੀ ਜਿਹੜੀ ਅਦਾਲਤ ਹੈ ਸਤਕਾਰਯੋਗ ਜਿਹੜੀਆਂ ਅਦਾਲਤਾਂ ਆ ਉਹ ਜਿਆਦਾ ਤੋਂ ਜਿਆਦਾ ਇਹ ਜਿਹੜੀ ਸਜ਼ਾ ਜਰੂਰ ਉਹਨੂੰ ਦੇਣਾ ਜੀ 1984 ਚ ਕਾਂਗਰਸ ਵੱਲੋਂ ਜਿਹੜੀ ਸਪான்ਸਰ ਸਿੱਖ ਕਤਲੇਆਮ ਹੋਇਆ ਸੀ ਉਹਦੇ ਇੱਕ ਅਹਿਮ ਗੋਸ਼ੀ ਸੱਜਣ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਇਆ ਹੈ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿਹੜੇ ਜੁਡੀਸ਼ੀਅਲ ਸਿਸਟਮ ਹੈ ਸਾਡੀ ਅਦਾਲਤ ਦਾ ਧੰਨਵਾਦ ਕਰਦਾ ਹਾਂ ਬਹੁਤ ਹੀ ਧੀਰ ਨਾਲ ਇਨਸਾਫ ਮਿਲਣ ਜਾ ਰਿਹਾ ਹੈ ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਆ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ ਲੇਕਿਨ ਅਲਟੀਮੇਟਲੀ ਕੁਛ ਕੁਛ ਨਾ ਕੁਛ ਇਨਸਾਫ ਜ਼ਰੂਰ ਹੁੰਦਾ ਨਜ਼ਰ ਆ ਰਿਹਾ ਹੈ ਤੇ ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਹੈ ਜੁਡੀਸ਼ੀਅਨ ਸਿਸਟਮ ਦਾ ਧੰਨਵਾਦ ਕਰਦਾ ਹੈ ਉੱਥੇ ਉਮੀਦ ਕਰਦਾ ਹੈ ਕਿ ਜਿਹੜੇ ਹੋਰ ਵੀ ਦੋਸ਼ੀ ਆ ਸਿੱਕ ਕਤਲੇਆਮ ਦੇ ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਆ ਉਹਨਾਂ ਨੂੰ ਵੀ ਬੱਦ ਤੋਂ ਬੱਦ ਸਜ਼ਾ ਹੋਊਗੀ ਔਰ ਸੱਜਣ ਕੁਮਾਰ ਨੂੰ ਵੀ ਸਾਡੀ ਜਿਹੜੀ ਅਦਾਲਤ ਹੈ ਸਤਕਾਰਯੋਗ ਜਣੀਆਂ ਅਦਾਲਤਾਂ ਆ ਉਹ ਜਿਆਦਾ ਤੋਂ ਜਿਆਦਾ ਇਹ ਜਿਹੜੀ ਸਜ਼ਾ ਜ਼ਰੂਰ ਉਹਨੂੰ ਦੇਣਾ